ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਵਧੀਆ, ਕਿਰਪਾ ਬਾਈ ਜੀ।
ਪਿੰਦਰ ਭਾਜੀ, ਆਪਣੀ ਗੱਲ ਇੰਟਰਸਟਿੰਗ ਰਹਿਣ ਵਾਲੀ ਹੈ, ਮੈਨੂੰ ਤੁਸੀਂ ਦੋ ਸੈਕਿੰਡ ਦਿਓ। ਮੈਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਲਮੋਸਟ ਸੱਤਰ ਪਲੱਸ ਲੋਕ ਆਪਣੇ ਨਾਲ ਜੁੜੇ ਹੋਏ ਨੇ। ਲਾਈਕ ਵਾਲਾ ਬਟਨ ਮੈਨੂੰ ਲੱਗਦਾ ਵੀ ਜੇ ਤੁਸੀਂ ਰਿਮਾਈਂਡ ਤੁਹਾਨੂੰ ਕਰਾ ਦਈਏ ਵੀ ਤੁਸੀਂ ਦੱਬ ਦਿਓ, ਇਹ ਇਹ ਵੋਟਾਂ ਲਈ ਵੀ ਜ਼ਰੂਰੀ ਹੈਗਾ ਆ, ਤਾਂ ਕਿ ਤੁਹਾਨੂੰ ਆਦਤ ਪੈ ਜੇ ਵੀ ਵੋਟ ਪਾਉਣੀ ਆ ਤੇ ਤੁਸੀਂ ਭੁੱਲੋ ਨਾ। ਸੋ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ ਜੀ, ਬੇਨਤੀ ਹੈ ਤੁਹਾਡੇ ਤੱਕ। ਤੇ ਹੁਣ ਆਪਾਂ ਪਿੰਦਰ ਭਾਈ ਉਹਨਾਂ ਦੀ ਕਾਲ ਲੈਂਦੇ ਹਾਂ।
ਭਾਜੀ
ਭਾਈ, ਕੀ ਕਹਿਣਾ ਚਾਹੋਗੇ ਅੱਜ?
ਜੇ ਜਾਣੇ ਤੋਂ ਪਹਿਲਾਂ ਭਾਜੀ ਇੱਕ ਹੈ ਨਾ ਆਪਣਾ ਦੂਸਰਾ ਕਰਨਾ ਸੀ, ਸਰਵੇ ਕਰਨਾ ਸੀ, ਵੋਟ ਕਿੱਧਰ ਨੂੰ ਜਾਂਦੀ ਜ਼ਿਆਦਾ।
ਇਹ ਆਪਾਂ ਮੈਨੂੰ ਲੱਗਦਾ ਕਰਨਾ, ਹਾਂ, ਮੈਂ ਪਾ ਹੀ ਦਿੰਦਾ, ਮੈਂ ਇੱਥੇ ਦੇਖ ਦਿੰਦਾ ਮੈਂ, ਜੇ ਮੈਂ ਪਾ ਪੈ ਗਿਆ ਤਾਂ ਸਰਵੇ ਮੈਂ ਨਾਲ ਦੀ ਨਾਲ ਪਾ ਦਿੰਦਾ। ਤੁਸੀਂ ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜੀ?
ਬਾਈ ਜੀ, ਤੁਸੀਂ ਵੈਸੇ ਕਾਫੀ ਹੱਦ ਤੱਕ ਕਵਰ ਕਰ ਚੁੱਕੇ ਆ। I think it's just not his his self interest in Brooklyn.
ਜੀ, Brookfield.
It's he moved that firm basically before with, ਮਤਲਬ ਇਹ ਐਦਾਂ ਤਾਂ ਹੈ ਨਹੀਂਗਾ ਵੀ ਓਵਰਨਾਈਟ ਕਾਰਨੀ ਨੂੰ ਕਹਿ ਦਿੱਤਾ ਗਿਆ ਵੀ ਕੱਲ ਨੂੰ ਤੂੰ ਲੀਡਰਸ਼ਿਪ ਰੇਸ ਚ ਜਾਣਾ।
ਜੀ।
ਇਹ ਤਾਂ ਐਦਾਂ ਤਾਂ ਹੋਇਆ ਨਹੀਂ।
ਜੀ।
ਐਦਾਂ ਤਾਂ if you are if you are living that in that land, you are living in la la land.
ਜੀ।
ਠੀਕ ਹੈ, ਜਿਹਦੇ ਚ he was set up there, the way it's been set up, ਹੁਣ ਬਹੁਤ ਵਧੀਆ ਤਰੀਕੇ ਨਾਲ they try to move Carney because numbers was coming down.
ਜੀ।
Trudeau was going to go at any place, any time, and
ਜੀ। hello. ਮੈਨੂੰ ਲੱਗਦਾ ਉਹਨਾਂ ਦੀ ਕਾਲ ਭਾਜੀ ਡ੍ਰੌਪ ਹੋ ਗਈ।
ਕੱਟ ਆਫ।
ਚਲੋ ਆਪਾਂ ਕੰਟੀਨਿਊ ਕਰਦੇ ਹਾਂ। ਭਾਜੀ, ਤੁਸੀਂ ਕੀ ਕਹਿ ਰਹੇ ਸੀਗੇ?
ਮੈਂ ਮੈਂ ਸਰਵੇ ਦਾ ਕਹਿ ਰਿਹਾ ਸੀਗਾ, ਮੈਂ ਕਿਹਾ ਆਪਣਾ ਸਰਵੇ ਵੀ ਕਰ।
ਹਾਂਜੀ, ਸਰਵੇ ਮੈਂ ਬਸ ਪਾ ਹੀ ਰਿਹਾ ਭਾਜੀ, ਸਰਵੇ ਪਾ ਰਿਹਾ ਸੀਗਾ ਤੇ ਮੀਨਵਾਈਲ ਮੈਂ ਪਾ ਦੇਣਾ ਸਰਵੇ, ਤੁਸੀਂ ਆਪਾਂ ਕੰਟੀਨਿਊ ਕਰਦੇ ਹਾਂ।
ਸੋ ਮੈਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਤੇ ਇੱਕ ਫੇਰ ਮੈਂ ਮੁੜ ਕੇ ਉਹੀ ਗੱਲ ਕਹਿਣਾ ਚਾਹੁੰਦਾ, ਮੈਂ ਕਿਸੇ ਨੂੰ ਨਾ ਮੈਂ ਕਾਰਨੀ ਨੂੰ ਕਹਿੰਦਾ ਨਾ ਤੁਸੀਂ ਪੋਲੀਵੀਅਰ ਨੂੰ ਕਹਿੰਦਾ, ਮੈਂ ਦੋ ਕਿਸੇ ਦੇ ਸਾਈਡ ਤੇ ਨਹੀਂ ਹੈਗਾ। ਮੈਂ ਤੁਹਾਨੂੰ ਸਿਰਫ ਫੈਕਟਸ ਦੇ ਰਿਹਾ।
ਹਾਂਜੀ। ਜੀ।
ਤੁਸੀਂ ਜੇ ਫੈਕਟਸ ਨੂੰ ਡਿਸਪਿਊਟ ਕਰਨਾ, ਪਲੀਜ਼ ਉਹਨਾਂ ਨਾਲ ਕਰ ਸਕਦੇ ਆ।
ਜੀ।
ਬਾਕੀ ਜਿਹੜਾ ਤੁਸੀਂ ਕਮੈਂਟਸ ਕਰ ਰਹੇ, ਮੈਂ ਕਿਸੇ ਦੀ ਸਾਈਡ ਨਹੀਂ ਹੈਗਾ, ਨਾ ਮੈਂ ਕਹਿੰਦਾ ਤੁਸੀਂ ਮਾਰਕ ਕਾਰਨੀ ਨੂੰ ਵੋਟ ਪਾਓ, ਨਾ ਮੈਂ ਕਹਿੰਦਾ ਪੋਲੀਵੀਅਰ ਨੂੰ ਵੋਟ ਪਾਓ।
ਕਾਲ ਕਾਲਸ ਆ ਗਈਆਂ ਭਾਜੀ, ਆਪਾਂ ਲੈ ਲਈਏ ਨਾ ਨਾਲ ਦੀ ਨਾਲ। ਪਹਿਲੀ ਕਾਲ ਲੈ ਲੈਣੇ ਜੀ। ਇੱਕ ਜ਼ੀਰੋ ਜ਼ੀਰੋ ਸੱਤ ਤੁਸੀਂ ਔਨ ਹੋ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ।
ਬਹੁਤ ਵਧੀਆ ਬਾਈ ਜੀ, ਤੁਸੀਂ ਦੱਸੋ, ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ, ਧੰਨਵਾਦ ਤੁਹਾਡੇ ਦੋਵਾਂ ਜਾਣਿਆਂ ਦਾ। ਤੁਸੀਂ ਅੱਜ ਬਹੁਤ ਰੰਗ ਬੰਨੇ ਹੋਏ ਆ।
Thank you.
ਦਵਿੰਦਰ ਭਾਈ ਦਾ thank you, ਸਵੇਰੇ ਗਿਆਰਾਂ ਹਾਜ਼ਰੀ ਲੱਗਦੀ ਇਹਨਾਂ ਦੀ, ਇਹਨਾਂ ਨੂੰ ਕਹੋ ਕੋਈ ਨਹੀਂ ਅਸੀਂ ਹੁਣ ਤੁਹਾਨੂੰ ਸ਼ਾਮ ਨੂੰ ਐਕਸੈਪਟ ਕਰ ਲਿਆ ਕਰਾਂਗੇ, ਪਰ ਆਇਆ ਫਰੀਕੁਐਂਟਲੀ ਕਰਿਆ ਕਰੋ।
ਨਹੀਂ ਨਹੀਂ, ਮੈਂ ਟਰਾਈ ਕਰਦਾ ਹੁੰਦਾ ਜੀ ਭਾਜੀ ਕਿ ਇਹਨਾਂ ਨੂੰ ਹਰ ਇੱਕ ਵੀਕ ਤਾਂ ਇੱਕ ਮਿਨੀਮਮ ਵੀਕ ਦੇ ਵਿੱਚ ਇੱਕ ਦਿਨ ਤਾਂ ਇਹਨਾਂ ਦੀ ਹਾਜ਼ਰੀ ਲਵਾਇਆ ਕਰੀਏ ਫੜ ਕੇ।
ਤੇ ਬਿਲਕੁਲ ਭਾਜੀ, ਗੁਜ਼ਾਰਿਸ਼ ਹੈਗੀ ਜੇ ਤੁਹਾਡੇ ਅੱਗੇ, ਤੁਸੀਂ ਨੀ ਤੁਸੀਂ ਥੋੜਾ ਜ਼ਿਆਦਾ ਹੋਣਾ ਆ ਨਾਲ ਨਾਲ ਵਧੀਆ। ਅੱਜ ਦੇਖ ਲਓ ਨਾਲ ਹੀ ਵਿਊਅਰਸ਼ਿਪ ਵੇਖ ਲਓ ਕਿੱਧਰ ਜਾਣੀ ਅੱਜ।
<laughs> ਜੀ ਜੀ।
ਤੇ ਮੈਂ ਉੱਦਾਂ ਹੀ ਭਾਜੀ ਥੋੜਾ ਜਿਹਾ ਆਪਣੀ ਓਪੀਨੀਅਨ ਦੇਣਾ ਚਾਹੁੰਦਾ ਸੀ।
Thank you Bhai.
ਮੈਂ ਕਿਹਾ ਭਾਜੀ, ਪਹਿਲਾਂ ਤੇ ਪੀਅਰ ਦੇ ਵਾਹਵਾ ਚਾਂਸ ਲੱਗਣ ਦੇ ਸੀ, ਅਹ ਜਦੋਂ ਦਾ ਕਾਰਨੀ ਸਾਹਿਬ ਆਏ ਨੇ, I don't know, ਲੋਕੀ ਖੁੱਲ ਕੇ ਨਹੀਂ ਉਹਨਾਂ ਨੂੰ ਸਪੋਰਟ ਕਰ ਪਾ ਰਹੇ just because he's been Liberal ਵੱਲੋਂ ਆ।
ਯੈਸ।
ਜੀ।
ਜੀ।
ਪਰ ਓਵਰਆਲ ਜੋ ਟਰੰਪ ਦੇ ਭਾਜੀ, ਅਸੀਂ ਤਾਂ ਟਰੰਪ ਦੇ ਵੀ ਬੜੇ ਤਗੜੇ ਸਪੋਰਟਰ ਸੀਗੇ ਯਾਰ, ਅਸੀਂ ਤੈਨੂੰ ਮਤਲਬ ਧੱਕਾ ਲਾ ਲਾ ਕੇ ਜਿਤਾਇਆ ਇੱਧਰ, ਐਵੇਂ ਹੀ ਕੈਨੇਡਾ ਵੱਲੋਂ ਹੀ ਜ਼ੋਰ ਲਾਈ ਜਾਂਦੇ ਹਾਂ।
ਹੂੰ।
ਪਰ ਚੱਕਰ ਇਹ ਵੀ ਜੋ ਉਹਨੇ ਹਾਲ ਕੀਤਾ ਨਾ, ਉਸ ਤੋਂ ਬਾਅਦ ਲੋਕਾਂ ਨੂੰ ਵੈਸੇ ਪਿਕਚਰ ਤੋਂ ਹੀ ਡਰ ਲੱਗਣ ਲੱਗ ਪਿਆ ਕਿ ਕਿਤੇ ਇੱਧਰ ਵੀ ਕੰਜ਼ਰਵੇਟਿਵ ਆ ਕੇ ਉਹ ਕੁਛ ਨਾ ਕਰਨ ਲੱਗ ਪੈਣ, ਹਨਾ।
ਜੀ।
ਤਾਂ ਅਸੀਂ ਅਸੀਂ ਜਦੋਂ ਮੈਂ ਇੱਥੇ ਦੋ ਹਜ਼ਾਰ ਨੌ ਚ ਆਇਆ ਸੀਗਾ, ਦੋ ਹਜ਼ਾਰ ਇਹਦੇ ਜਦੋਂ ਤੇ ਟਰੂਡੋ ਦੇ ਆਉਣ ਤੋਂ ਪਹਿਲਾਂ ਇੱਕ ਬਿੱਲ ਆਇਆ ਸੀ ਭਾਜੀ, I don't know, ਤੁਸੀਂ ਅਹ, ਮੈਨੂੰ ਐਗਜ਼ੈਕਟਲੀ ਉਹਦਾ ਯਾਦ ਨਹੀਂ ਕਿਹੜਾ ਬਿੱਲ ਸੀਗਾ।
ਜੀ।
ਉਹਦੇ ਵਿੱਚ ਕਹਿੰਦੇ ਸੀਗੇ ਕਿ ਜਿਹੜੇ ਅਹ, ਇੱਥੇ ਆ ਕੇ ਐਕਵਾਇਰ ਕਰਨਗੇ ਸਿਟੀਜ਼ਨਸ਼ਿਪ, ਹਾਰਪਰ ਦੇ ਟਾਈਮ ਹੀ ਸੀਗਾ ਸ਼ਾਇਦ, ਉਹ ਕਹਿੰਦੇ ਸੀ ਉਹ ਸੈਕੰਡਰੀ ਸਿਟੀਜ਼ਨ ਗਿਣਿਆ ਜਾਣਗੇ, ਮਤਲਬ ਇਦਾਂ ਦਾ ਕੋਈ ਬਿੱਲ ਸੀਗਾ।
ਜੀ। ਹੂੰ। ਜੀ। ਜੀ।
ਉਸ ਤੋਂ ਬਾਅਦ ਟਰੂਡੋ ਦੀ ਹਵਾ ਬਣੀ ਸੀ ਤੇ ਟਰੂਡੋ ਆਇਆ ਸੀ ਪਾਵਰ 'ਚ।
ਜੀ।
ਪਰ ਇਹੋ ਹੀ ਕੰਜ਼ਰਵੇਟਿਵ ਥੋੜੇ ਜਿਹੇ ਭਾਈ ਜ਼ਿਆਦਾ ਸਟ੍ਰਿਕਟ ਹੋ ਜਾਂਦੇ, ਇਹਨਾਂ ਨੂੰ ਥੋੜਾ ਫਾਰ ਰਾਈਟ ਫਾਰ ਲੈਫਟ ਤੋਂ ਇਹਨਾਂ ਨੂੰ ਸੈਂਟਰ ਤੇ ਆਉਣਾ ਚਾਹੀਦਾ।
ਪਰ ਮੈਨੂੰ ਲੱਗਦਾ ਭਾਜੀ ਸਮੇਂ ਨਾਲ ਨਾ ਮੈਨੂੰ ਲੱਗਦਾ ਚੇਂਜ ਵੀ ਹੋ ਜਾਂਦੇ, because ਜੇ ਆਪਾਂ ਇਮੀਗ੍ਰੈਂਟਸ ਦੀ ਗੱਲ ਕਰੀਏ ਤਾਂ ਪੀਅਰ ਦੀ ਵਾਈਫ ਐਕਚੁਅਲੀ ਇਮੀਗ੍ਰੈਂਟ ਹੀ ਨੇ।
ਮੈਂ ਤੇ ਯਾਰ ਬਹੁਤ ਤਗੜਾ, ਜਦੋਂ ਤੱਕ ਟਰੰਪ ਭਾਈ ਪਾਵਰ 'ਚ ਨਹੀਂ ਸੀ ਨਾ ਆਏ, ਮੈਂ ਤਾਂ ਬਹੁਤ ਤਗੜਾ ਆਪ ਚਾਹੁੰਦਾ ਸੀ ਕਿ ਪੀਅਰ ਭਾਜੀ ਹੋਣੇ ਚਾਹੀਦੇ ਨੇ ਇੱਥੇ। ਪਰ ਜਦੋਂ ਦੇ ਟਰੰਪ ਭਾਈ ਨੇ ਆਪਣੇ ਉਹ ਤਾਰੇ ਜੇ ਵਿਖਾਉਣ ਲੱਗ ਪਏ ਆ, ਅਸੀਂ ਤਾਂ ਮਾਰਕੀਟ ਮੁਰਕੀਟ 'ਚ ਪੈਸਾ ਲਾਉਂਦੇ ਆ।
ਜੀ।
ਟੈਰਿਫਾਂ ਵਾਲਾ ਜਦੋਂ ਦਾ ਚੱਕਰ ਪਾਇਆ ਨਾ, ਇਹ ਤੇ ਮਤਲਬ I don't know, ਇਹ ਥੋੜਾ ਨਾ ਟਰੰਪ ਹੁਣੀ ਚਾਹੁੰਦੇ, ਆਲਮੋਸਟ ਪਹਿਲਾਂ ਚਾਹੁੰਦੇ ਸੀ, I don't know, ਹੁਣ ਤੇ ਉਹਦਾ ਵੀ ਬਿਆਨ ਆ ਗਿਆ ਹੈ ਕਿ ਕਾਰਨੀ ਭਾਵੇਂ ਆਵੇ, it's easier to deal with them। ਪਤਾ ਨਹੀਂ, I don't know, ਉਹ ਵੀ ਸਪੋਰਟ ਹੁਣ Liberal ਦੀ ਕਰਨ ਲੱਗ ਪਿਆ, ਪਤਾ ਨਹੀਂ ਲੱਗਣ ਦਾ, ਮਿਕਸਡ ਜਿਹਾ ਐਨਵਾਇਰਮੈਂਟ ਲੱਗਣ ਦਾ।
ਜੀ।
ਸੋ let's see, ਵੇਖਦੇ ਆ ਭਾਜੀ, ਅਸੀਂ ਤਾਂ ਆਪ ਐਕਸਾਈਟਿਡ ਹਾਂ। ਅਠਾਈ ਅਪ੍ਰੈਲ ਤੋਂ ਬਾਅਦ ਹੀ ਪਤਾ ਚੱਲੂ ਹੁਣ ਕਿੱਧਰ ਨੂੰ ਹਵਾ ਵਗਦੀ ਆ।
ਜੀ। ਜੀ ਜੀ ਤੁਹਾਡਾ ਆਪਦਾ Personal ਝੁਕਾਅ ਕਿੱਧਰ ਨੂੰ ਹੁਣ ਜ਼ਿਆਦਾ ਬਣ ਰਿਹਾ?
ਓਕੇ ਭਾਜੀ, thank you again. ਹਾਂਜੀ
ਤੁਹਾਡਾ ਆਪਦਾ ਪਰਸਨਲੀ ਝੁਕਾਅ ਕਿੱਧਰ ਨੂੰ ਬਣ ਰਿਹਾ?
ਭਾਈ, ਮੈਂ ਤੁਹਾਨੂੰ ਸੱਚੀ ਦੱਸਾਂ, ਅੰਦਰੋਂ ਜਦੋਂ ਮੈਂ ਅੰਦਰੋਂ ਪਿਊਰਾ ਕੰਜ਼ਰਵੇਟਿਵ ਚਾਹ ਰਿਹਾ ਆ, ਪਰ let's see, ਪਤਾ ਨਹੀਂ ਗੇਮ ਘੁੰਮ ਵੀ ਸਕਦੀ ਆ, I don't know. ਮੈਨੂੰ ਥੋੜਾ ਜਿਹਾ ਕਾਰਨੀ ਤੇ ਆਉਣ ਤੋਂ ਬਾਅਦ ਨਾ ਥੋੜੀਆਂ ਚੀਜ਼ਾਂ ਸਟੈਟਸ ਚੇਂਜ ਹੁੰਦੇ ਦੇਖਦੇ ਆ, ਲੋਕੀ ਖੁੱਲ ਕੇ ਨਹੀਂ ਕਹਿ ਰਹੇ, ਪਰ I think majority ਚ ਤਾਂ ਨਹੀਂ ਆਉਂਦੀ ਕੰਜ਼ਰਵੇਟਿਵ, ਇਹ ਦਿਖ ਰਿਹਾ ਫॉर ਸ਼ੋਰ।
ਜੀ। ਜੀ।
ਬਾਕੀ ਕੋਈ ਨਹੀਂ ਭਾਜੀ, ਸੁਣਦੇ ਤੁਹਾਨੂੰ, ਤੁਹਾਡੀ ਓਪੀਨੀਅਨ ਜ਼ਿਆਦਾ valuable ਹੈ, ਜ਼ਿਆਦਾ ਟਾਈਮ ਨਹੀਂ ਲੈਂਦੇ।
Thank you, thank you ਭਾਜੀ, thank you ਜੀ।
Thank you.
ਭਾਜੀ ਅਨਡਿਸਾਈਡਡ ਥੋੜ੍ਹਾ ਜਿਹਾ ਬੈਠੇ ਆ, ਫੈਂਸ ਤੇ ਬੈਠੇ ਆ।
ਹਾਂਜੀ, ਤੇ ਭਾਜੀ ਆਪਾਂ ਪੋਲ ਸ਼ੁਰੂ ਕਰਤੇ ਆ ਤੇ ਸੱਤ ਵੋਟਾਂ ਆ ਗਈਆਂ ਨੇ, ਸੋ ਕੰਮ ਬਰਾਬਰ ਹੀ ਚੱਲ ਰਿਹਾ ਵਾ ਸੱਤ ਵੋਟਾਂ 'ਚ ਤਾਂ।
ਸੋ ਹਾਂਜੀ। ਦੇਖੋ ਜੀ, ਅੱਜ ਜਿਹੜੇ ਜਿਹੜਾ ਜਿੱਤ ਗਿਆ ਉਹਨੂੰ ਜਿਤਾ ਦੇਣਾ ਆਪਾਂ।
<laughs> ਅੱਜ ਜਿਹੜਾ ਜਿੱਤ ਗਿਆ ਉਹਨੂੰ ਜਿਤਾ ਦੇਣਾ ਜੀ। ਸੋ ਵੋਟ ਸਰਵੇ ਔਨ ਆ ਜੀ YouTube ਦੇ ਉੱਤੇ, ਜੇ ਤੁਸੀਂ ਦੇਖ ਰਹੇ ਹੋ ਤੇ ਪੀਅਰ ਵਰਸਸ ਕਾਰਨੀ, ਤੁਸੀਂ ਕਿੱਧਰ ਵੋਟ ਪਾ ਰਹੇ ਹੋ ਇਹ ਆਪਾਂ ਨੂੰ ਅੱਜ ਜਦੋਂ ਤੱਕ ਪ੍ਰੋਗਰਾਮ ਐਂਡ ਹੋਣਾ ਮੈਂ ਉਦੋਂ ਤੱਕ ਮੈਨੂੰ ਪਤਾ ਲੱਗ ਜਾਣਾ। ਸੋ ਪਾਰਟਿਸਿਪੇਟ ਜ਼ਰੂਰ ਕਰਿਓ ਜੀ, ਇਹ ਆਪਣਾ ਸਰਵੇ ਆ ਚੈਨਲ ਲਈ। ਤੇ ਬਾਈ ਉਹਨਾਂ ਦੀ ਕਾਲ ਬੈਕ ਆ ਗਈ, ਆਪਾਂ ਲੈ ਲੈਂਦੇ ਆ। ਜ਼ੀਰੋ ਜ਼ੀਰੋ ਛੇ ਛੇ ਤੁਸੀਂ ਔਨ ਰਹੇ ਹੋ ਜੀ।
ਬਾਈ ਸੌਰੀ, ਮੇਰਾ ਆਪਦੇ ਹੱਥ ਲੱਗ ਗਿਆ, ਆਪ ਹੀ ਡਿਸਕਨੈਕਟ ਕਰ ਲਈ ਕਾਲ। ਐਨੀਵੇ, ਸੌਰੀ।
ਅੱਜ ਕਾਲਸ ਬਹੁਤ ਹੈ ਜੀ, ਬੈਕ ਟੂ ਬੈਕ ਕਾਲਸ ਮੇਰੇ ਕੋਲ ਵੱਜ ਰਹੀਆਂ ਨੇ, <laughs> ਸੋ ਖਿੱਚਣਾ ਆਪਾਂ ਕੰਮ ਹੈ
ਹਾਂਜੀ, ਸ਼ਾਰਟ ਰੱਖਾਂਗੇ। ਹਾਂ, ਸ਼ਾਰਟ ਹੀ ਰੱਖਾਂਗੇ ਬਾਈ ਜੀ। ਮੇਰਾ ਮੈਨੂੰ ਇਹ ਲੱਗਦਾ ਵੀ Mark Carney, yes, he is he is like he is on the rise, ਪਰ ਬਾਈ ਜੀ ਜਿਹੜੀ ਫ੍ਰੈਂਚ ਦੀ ਪੋਲਿੰਗ ਹੋਣੀ ਹੈ ਨਾ, ਪੋਲਿੰਗ ਨੰਬਰਸ ਕੱਲ੍ਹ ਨੂੰ ਆਉਣੇ ਆ, ਜਿਹੜੀਆਂ ਉਨੱਤੀ ਸੀਟਾਂ ਉੱਥੋਂ ਨੇ, ਜਿਹੜੀ ਫ੍ਰੈਂਚ ਡਿਬੇਟ ਤੋਂ ਪੁੱਲ ਕੀਤੀ ਆ, ਉਹਦਾ ਬਲੌਂਸ਼ੇ ਨੇ ਐਡਾ ਵੱਡਾ ਰੌਲਾ ਬਣਾਤਾ ਹੈ ਵੀ ਤੁਸੀਂ ਸੋਚ ਵੀ ਨਹੀਂ ਸਕਦੇ।
ਜੀ। ਜੀ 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 ਜੀ
They might get wiped out of Quebec.
Liberals.
ਜਿਹੜੀ ਹਾਂਜੀ ਹਾਂਜੀ because he decided to go on the other debate of French, which going to be held by the Debate Canada, ਜਿਹੜਾ Election Canada ਦੇ, I think ਉਹ C B C C B C handle ਕਰਦਾ ਨਾ ਉਹ।
ਜੀ।
He decided to discard the French T V one.
ਜੀ।
ਤੇ ਉਹਦੇ ਚ I think ਉਹਨਾਂ ਨੇ ਐਡਾ ਵੱਡਾ ਰੌਲਾ ਬਣਾਤਾ। I'm believing on when the votes gonna come out of the
ਤੁਹਾਨੂੰ ਲੱਗਦਾ ਵੀ ਉਹਨਾਂ ਦੀ ego hurt ਹੋ ਚੁੱਕੀ ਹੈ ਇਸ ਟਾਈਮ ਦੇ ਉੱਤੇ?
ਉਹ ਲਾਸਟ ਟਾਈਮ ਕੀ ਹੋਇਆ ਸੀਗਾ?
ਜੀ।
ਇੱਕ ਵਰਡ, ਇੱਕ ਟਰੂਡੋ ਦਾ ਇੱਕ ਵਰਡ that that Quebec, uh, Quebec is part of Canada.
ਜੀ
They are not sovereign.
ਹੂੰ ਜੀ
And he took that Blanchet ਤੇ ਕਿੰਨਾ ਹੂ ਹਾ ਕੀਤਾ ਸੀਗਾ, ਦੇਖ ਲਓ ਕਿੱਥੇ ਪਹੁੰਚ ਗਏ ਸੀ। They were only for they were coming for ten seats and they went to thirty-five.
ਜੀ।
ਕਿਊਬੈਕ ਵਾਲੇ ਆਪਦੀ ਲੈਂਗੁਏਜ ਨੂੰ ਲੈ ਕੇ ਯਾਰ ਸੋ ਇਮੋਸ਼ਨਲ, ਜਿਵੇਂ ਆਪ ਪੰਜਾਬੀ ਨੂੰ ਲੈ ਕੇ ਇਮੋਸ਼ਨਲ ਹੋ ਜਾਂਦੇ ਆ ਨਾ, ਤੇ ਕਿਊਬੈਕ ਵਾਲੇ ਉਹਨੂੰ ਲੈ ਕੇ ਏਡੇ ਵੱਡੇ ਇਮੋਸ਼ਨਲ ਹੈ ਨਾ, you can get them to do anything for language, because ਉਹ ਕਹਿੰਦੇ ਜੇ ਤੁਹਾਡੀ ਲੈਂਗੁਏਜ ਰਹੀ, ਤੁਹਾਡੀ ਹੋਂਦ ਰਹਿ ਜੂਗੀ।
ਹੂੰ ਜੀ ਜੀ ਜੀ
ਦੂਜੀ ਗੱਲ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਮੈਨੂੰ ਮੇਰਾ ਮੇਰਾ ਆਪਦਾ ਓਪੀਨੀਅਨ ਹੈ ਵੀ why are we comparing Canada with two thousand eight Carney?
ਜੀ ਜੀ।
ਉਦੋਂ ਆਹ ਡੈਟ ਸੀਗਾ ਆਪਣੇ ਕੈਨੇਡਾ ਦੇ ਉੱਤੇ? ਉਦੋਂ ਕੈਨੇਡਾ ਦੇ ਵਿੱਚ ਇਹੋ ਜਿਹੀਆਂ ਪ੍ਰੋਬਲਮ ਸੀਗੀਆਂ ਜਿਹੜੀਆਂ ਅੱਜ ਦੀ ਡੇਟ ਦੇ ਵਿੱਚ ਨੇ?
ਜੀ
ਵੀ ਜਸਟ ਬਸ ਇੱਕ ਟਰੈਕ ਰੈਕੋਰਡ ਬਣ ਗਿਆ। ਬਾਈ ਜੀ, ਮੈਂ ਹਮੇਸ਼ਾ ਕਹਿੰਦਾ, ਥੋੜੇ ਪੈਸੇ ਨੂੰ ਮੈਨੇਜ ਕਰਨਾ ਸੌਖਾ ਹੁੰਦਾ ਕਰਜ਼ੇ ਨੂੰ। ਜਦੋਂ ਇੰਨਾ ਵੱਡਾ ਲਾਰਜ ਕਰਜ਼ਾ ਹੋ ਜਾਏ, ਉਹਨੂੰ ਮੈਨੇਜ ਕਰਨਾ ਬਹੁਤ ਔਖਾ ਹੋ ਜਾਂਦਾ।
ਜੀ।
ਆਈ ਪਰਸਨਲੀ ਬਲੀਵ that ਉਹ ਉਹੀ ਇੱਕ ਚੀਜ਼ ਚੱਲ ਰਹੀ ਹੈ ਜਿਸ ਦਿਨ ਦੀ ਆਈ ਹੈ ਵੀ ਦੋ ਹਜ਼ਾਰ ਨੌਂ ਚ ਫਾਈਨੈਂਸ਼ੀਅਲ ਕ੍ਰਾਈਸਿਸ ਚੋਂ ਕੱਢ ਲਿਆ ਸੀ। ਕੱਢ ਕੇ ਨਹੀਂ ਲਿਆ ਸੀ, ਉਹ ਡੈਟ ਹੀ ਨਹੀਂ ਸੀ।
ਜੀ।
ਡੈਟ ਹੀ ਨਹੀਂ ਸੀ। That is the, that was the problem. That is the thing.
ਜੀ।
Then he went to England. How disgracefully he came out, how uh, medalfully I think he came out of England. We all know that.
ਜੀ।
ਠੀਕ ਹੈ ਜੀ।
ਜੀ
ਤੇ ਬਾਕੀ ਜੀ ਜਿਹੜੀ ਬਰੁਕਫੀਲਡ ਵਾਲੀ ਤੇ ਚਾਈਨਾ ਵਾਲੀ ਚਾਈਨਾ ਵਾਲੀ ਤੋਂ ਹਾਲ ਇਹ ਅਗਲਾ ਵੀ ਚੱਲੂਗਾ ਜੀ, because it's one state bank. Now I think there is another state bank of Hong Kong that has given him the money.
ਜੀ।
Brookfield. There is Chinese interest in it.
ਔਰ ਦੂ ਇੱਕ ਹੋਰ ਕੁਐਸਚਨ ਜਿਹੜਾ ਇੱਕ ਇੱਕ ਕਮੈਂਟ 'ਚ ਵੀ ਪੌਪ ਅਪ ਹੋ ਰਿਹਾ, ਮੈਂ ਪਿੰਦਰ ਭਾਈ ਤੁਹਾਨੂੰ ਪੁੱਛ ਲੈਣਾ ਵੀ ਲੋਕੀ ਜਿਹੜਾ ਪੀਅਰ ਹੈਗਾ ਇਹਦੀ ਕਲੀਅਰੈਂਸ ਨੂੰ ਲੈ ਕੇ ਬਹੁਤ ਹੈਗੇ ਵੀ ਇਹਨੂੰ ਕਲੀਅਰੈਂਸ ਲੈਣੀ ਚਾਹੀਦੀ, ਫਿਰ ਮੈਂ ਵੋਟ ਕਰਾਂਗਾ।
Chinese.
ਤੁਹਾਡਾ ਇਸ ਦੇ ਉੱਤੇ ਕੀ ਟੇਕ ਆ?
ਉਹ ਕੋਈ ਮੈਨੂੰ ਐ ਲੱਗਦੀ ਵੀ ਲੈਣ ਲੈਣੀ ਚਾਹੀਦੀ ਹੈ ਜੀ free.
ਆਪਣੇ
I think so, if he's gonna be the prime minister, he has to get that clearance. ਮੈਨੂੰ ਮੈਨੂੰ ਲੱਗਦਾ ਜੀ ਉਹ ਲੈ ਲੈਣੀ ਚਾਹੀਦੀ। ਜਿਹੜੀਆਂ ਗਲਤੀਆਂ ਨੇ, ਆਪਾਂ ਐਵੇਂ ਕਹੀ ਜੇ ਵੀ ਕੰਜ਼ਰਵੇਟਿਵ ਐਵਰੀਵੇਅਰ, ਠੀਕ ਹੈ, ਉਹ ਗਲਤ ਹੈ ਜੀ ਉੱਥੇ। If that is becoming an issue, why didn't he get a clearance? Problem ਇਹ ਹੈ ਬਾਈ ਜੀ ਵੀ ਕਲੀਅਰੈਂਸ, ਮੈਨੂੰ ਇਹ ਲੱਗਦਾ, ਮੇਰਾ ਆਪਦਾ ਮੰਨਣਾ ਵੀ there is biasness at government level because Conservative gonna come and they're gonna cut the bureaucracy.
ਜੀ।
Bureaucracy doesn't want to be cut.
ਜੀ।
ਤੁਸੀਂ ਸਮਝਦੇ ਹੋ ਨਾ, ਉਹ ਬਾਇਸਨੈਸ ਵੀ ਰਹਿੰਦੀ ਆ।
ਜੀ।
ਤੇ ਜੇ ਇਹ ਕੋਈ ਇਸ ਵਰਲਡ ਦੇ ਵਿੱਚ ਰਹਿ ਰਿਹਾ ਵੀ ਇੱਥੇ ਬਾਇਸਨੈਸ ਨਹੀਂ ਹੈਗੀ, forget it.
ਜੀ।
Forget it.
ਜੀ।
ਮਤਲਬ ਸੀਬੀਸੀ ਹੈਂਡਲ ਕਰੂਗਾ ਉਹ ਫ੍ਰੈਂਚ ਦੀ ਡਿਬੇਟ ਤੇ ਇੰਗਲਿਸ਼ ਡਿਬੇਟ, ਮਾਰਕ ਕਾਰਨੀ ਉਹਤੇ ਜਾ ਰਿਹਾ। Don't you think it's just got fishy there? On one network he is not going that has a French French the problem ਹੀ ਨਹੀਂ ਹੈਗੀ, ਪੈਸੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਜੀ।
Why why decide not to debate that?
ਤੁਹਾਨੂੰ ਲੱਗਦਾ ਵੀ ਜਿਹੜੀ ਜਿਹੜੀ ਆਹ ਇਹ ਡਿਬੇਟ ਵੀ ਹੈਲਡ ਕਰਦੇ, ਇਹਦੇ ਵਿੱਚ ਵੀ ਕਈ ਵਾਰ ਇਦਾਂ ਹੁੰਦਾ ਵੀ ਦੂਸਰੇ ਬੰਦੇ ਨੂੰ ਇੱਕ ਨੂੰ ਫੇਵਰਿਜ਼ਮ ਦਿੱਤਾ ਜਾਂਦਾ, ਉਹਨੂੰ ਪ੍ਰੋਪਰ ਟਾਈਮ ਨਹੀਂ ਦਿੱਤਾ ਜਾਂਦਾ ਗੱਲਬਾਤ ਕਰਨ ਦੇ ਲਈ?
Because he don't want. ਬਿਲਕੁਲ ਬਿਲਕੁਲ ਦਿੱਤਾ ਜਾਂਦਾ। ਤੁਸੀਂ ਅਮਰੀਕਨ ਡਿਬੇਟਸ ਦੇ ਵਿੱਚ ਦੇਖ ਲਓ।
ਜੀ।
That did not happen. The leaks do happen. ਉਹਨਾਂ ਨੇ ਦੱਸਿਆ ਗਿਆ ਵੀ even they have handed over the questions to Kamala Harris.
ਜੀ।
ਹੋਇਆ ਕਿ ਨਹੀਂ ਹੋਇਆ? ਉਹਦੇ ਵਾਰੀ ਹੋਇਆ। ਤੇ ਬਾਇਸਨੈਸ ਤਾਂ ਆਊਗੀ ਬਾਈ ਜੀ, ਤੋਂ ਪੈਸੇ ਮਿਲਣੇ ਉਹ ਤਾਂ ਕਿਉਂ ਨਹੀਂ ਆਊਗੀ?
ਜੀ।
ਤੁਹਾਨੂੰ ਮੈਂ ਪੈਸੇ ਦੇ ਰਿਹਾ ਹਾਂ, ਤੁਹਾਨੂੰ ਚੈਨਲ ਰਨ ਕਰ ਰਿਹਾ ਹਾਂ, ਤੁਹਾਨੂੰ ਸੌ ਮਿਲੀਅਨ ਦੇ ਰਿਹਾ ਹਾਂ, ਤੁਸੀਂ ਕਿਉਂ ਨਹੀਂ ਹੋਗੇ?
ਜੀ।
You will be biased.
ਜੀ।
ਧੰਨਵਾਦ ਵੀਰੇ, ਇੰਨਾ ਹੀ ਕਹਿਣਾ ਸੀ। That's it.
ਤੇ
We should be actively, theoretically working on this, I believe. ਮੈਂ ਨਹੀਂ ਚਾਹੁੰਦਾ ਲਿਬਰਲ ਆਵੇ, ਜਿਹੜਾ ਮਰਜ਼ੀ ਆਵੇ, I don't care about that, but basically at least least ਇਹ ਸੋਚ ਕੇ ਚੱਲਿਓ ਵੀ ਅਗਲੇ ਚਾਰ ਸਾਲ ਗਾਲਾਂ ਨਾ ਕੱਢਣੀਆਂ ਪੈਣ, ਵੀ ਲੋਕਾਂ ਨੂੰ ਗਾਲਾਂ ਲੱਗੀਆਂ ਵੀ ਆਪਦੀ ਵੋਟ ਉਸ ਹਿਸਾਬ ਨਾਲ ਪਾਇਓ, ਇਹ ਸੋਚ ਕੇ ਨਾ ਪਾਇਓ ਵੀ ਇਹ ਆ।
ਜੀ, ਵੀ ਅੱਜ ਵੋਟ ਉਸ ਹਿਸਾਬ ਨਾਲ ਪਾਇਓ।
The team has not changed. It's same Liberals. The Liberals that are not, not considering to rerun, they are now rerunning because they're considering that, okay, we're going to sit there for another four years, Mark Carney ਦੇ ਉੱਤੇ ਬੈਠ ਕੇ ਅਸੀਂ ਫੇਰ ਖਾਵਾਂਗੇ। That is my own opinion.
ਜੀ।
If somebody don't like it, I'm very sorry about it. Sorry bhai, thank you.
No, no, ਬਹੁਤ ਵਧੀਆ ਓਪੀਨੀਅਨ ਹੈ ਭਾਜੀ ਤੁਹਾਡੀ।
ਜੀ, thank you, thank you.